ਉਹ ਦੀਪਕ ਕੌਣ ਹੈ ਇੱਥੇ?
ਐ ਮੇਰਾ ਨਾਮ ਹੈ ਸਰ, ਮੈਨੂੰ ਬੋਲਣ ਤਾਂ ਦਿਓ ਕੁਝ ਸਰ।
ਨਹੀਂ, ਬੋਲਣ ਨਹੀਂ, ਪਹਿਲਾਂ ਇਹ ਦੱਸ, PAK PAK DEEPAK ਤੂੰ ਹੀ ਹੈ?
ਹਾਂਜੀ ਸਰ,
ਲੋਕਾਂ ਦੇ ਮੁਰਗੇ ਤੂੰ ਬਣਾਉਂਦਾ ਹੈ?
ਇਹ ਗਲਤੀ ਹੋ ਗਈ ਸਰ।
ਗਲਤੀ ਬਾਹਰ ਚੱਲ, ਚੱਲ ਬਾਹਰ।
ਉਹ ਉਹ
ਬਹੁਤ ਬਣਾ ਲਿਆ ਤੂੰ ਲੋਕਾਂ ਨੂੰ ਬੇਵਕੂਫ। ਅੱਜ ਤੇਰਾ ਮੋਰ ਬਣਾਉਂਦੇ ਆ। ਅਸੀਂ ਇੱਥੇ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨਾ ਹੈ, ਤੂੰ ਸਾਨੂੰ ਮੁਰਗਾ ਕਦੀ ਕਦੀ ਕਬੂਤਰ ਕੁਝ ਬਣਾਉਂਦਾ, ਕਦੀ ਕੁਝ ਬਣਾਉਂਦਾ ਹੈ। ਨਿਕਲ ਜਾ ਬਾਹਰ। ਦੇਖੋ ਜੀ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ BNSHARMA। ਅਸੀਂ ਅਰਜੁਨ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਹਾਂ। ਇਹ ਬੰਦੇ ਨੇ ਮੇਰਾ ਮੂਡ ਖਰਾਬ ਕਰ ਦਿੱਤਾ। ਦੂਜੇ ਪਾਸੇ ਡਾਇਰੈਕਟਰ ਬੈਠਾ ਹੈ। ਡਾਇਰੈਕਟਰ ਮੈਨੂੰ ਕਹਿੰਦਾ ਤੂੰ ਡਾਇਲੌਗ ਕੋਈ ਨਹੀਂ ਬੋਲਣਾ। ਮੈਂ ਹੁਣ ਤੁਹਾਡੇ ਨਾਲ ਗੱਲ ਮੂੰਹ ਮੂੰਹ ਤੇ ਉਂਗਲ ਰੱਖ ਕੇ ਕਰਾਂ? ਸਾਰੀ ਫਿਲਮ ਦੇ ਵਿੱਚ ਮੈਂ ਮੈਨੂੰ ਮੂੰਹ ਤੇ ਉਂਗਲ ਰੱਖ ਕੇ ਬੁਲਵਾਉਂਦੇ ਰਹੇ। ਉਹ ਮੈਂ ਕਿਹਾ ਵੀ ਮੈਂ ਰੋਲ ਭਾਜੀ ਤੁਹਾਡੇ ਤੋਂ ਕਹਿ ਕੇ ਲਿਆ ਹੈ, ਤੁਸੀਂ ਮੈਨੂੰ ਰੋਲ ਦਿੱਤਾ ਹੈ, ਮੈਨੂੰ ਕੋਈ ਡਾਇਲੌਗ ਤਾਂ ਦਿਓ। ਤੂੰ ਵਿੱਚ ਨਾ ਬੋਲੀ, ਤੂੰ ਵਿੱਚ ਨਾ ਬੋਲੀ, ਮੈਂ ਤੈਨੂੰ ਦੱਸਦਾ।
ਮੈਂ ਨਹੀਂ ਬੋਲਿਆ ਮੈਂ।
ਹਾਂ, ਉਹ ਮੈਨੂੰ ਕੋਈ ਡਾਇਲੌਗ ਨਾ, ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ, ਮੈਂ ਦੇਖਦਾ ਰਿਹਾ ਮੂੰਹ ਵੱਲ ਨੂੰ ਮਨਦੀਪ ਸਿੰਘ ਦੇ ਦੇਖਦਾ ਰਿਹਾ। ਮੈਂ ਕਿਹਾ ਜੀ ਜੇ ਡਾਇਲੌਗ ਨਹੀਂ ਬੁਲਵਾਣੇ ਤਾਂ ਘੱਟੋ ਘੱਟ ਪੇਮੈਂਟ ਤਾਂ ਦਊਂਗੇ, ਕਿ ਉਹ ਵੀ ਨਹੀਂ ਦੇਣੇ। ਕਹਿੰਦਾ ਪੇਮੈਂਟ ਤੈਨੂੰ ਪੂਰੀ ਦਾਂਗੇ, ਜਿੰਨੀ ਪੇਮੈਂਟ ਹੈ ਉਹ ਤੋਂ ਲੱਖ ਵੱਧ ਦਾਂਗੇ, ਪਰ ਤੈਨੂੰ ਡਾਇਲੌਗ ਨਹੀਂ ਬੋਲਣ ਦੇਣਾ। ਅੱਛਾ, ਬਾਈ ਚਾਂਸ ਮੈਂ ਭੁੱਲ ਗਿਆ, ਇੱਕ ਕਰੈਕਟਰ ਆਇਆ, ਉਹਨਾਂ ਕਿਹਾ ਮਾਸੀ ਜੀ ਘਰ ਹੈ? ਮੈਂ ਕਿਹਾ ਹੂੰ। ਕਹਿੰਦੀ ਮਾਸੀ ਜੀ ਘਰ ਹੈ? ਮੈਂ ਕਿਹਾ ਹਾਂ। ਮੇਰਾ ਡੇਢ ਲੱਖ ਕੱਟ ਲਿਆ। ਕਹਿੰਦਾ ਅੱਧਾ ਡਾਇਲੌਗ ਤੇਰਾ ਹੂੰ ਦਾ ਔਰ ਅੱਧਾ ਇੱਕ ਲੱਖ ਰੁਪਇਆ ਹਾਂ ਦਾ। ਤੁਹਾਨੂੰ ਹਸਾ ਰਿਹਾ ਹੈ। ਜਦ ਪੱਕ ਪੱਕ ਬਣਾਉਂਦਾ ਤਾਂ ਸਾਨੂੰ ਰਵਾਉਂਦਾ, ਹੁਣ ਹੱਸਦੇ ਆ ਆਪ। ਤੈਨੂੰ ਹੁਣ ਕੋਈ ਦੁੱਖ ਨਹੀਂ ਹੋ ਰਿਹਾ ਮੇਰਾ ਡੇਢ ਲੱਖ ਮਾਰਿਆ ਗਿਆ? ਹਾਂ ਦਾ ਨਾਰਾ ਮਾਰ, ਮਾਰ ਹਾਂ ਦਾ ਨਾਰਾ।
ये अभी भी सीरियसली नहीं ले रहा।
Oh my God, oh my God. Sir, ਮੁਰਗਾ ਜਦੋਂ ਬਣਦਾ ਹੈ ਸਾਰੇ ਹੱਸਦੇ ਆ, ਤੁਸੀਂ ਚੁੱਪ ਰਹੋਗੇ ਤਾਂ ਵੀ ਸਾਰੇ ਹੱਸੂਗੇ, ਇਹ ਮੇਰੀ ਗਰੰਟੀ ਹੈ।
ਇਹਦਾ ਮਤਲਬ ਤੂੰ ਚਾਹੁੰਦਾ ਮੇਰੇ ਕੋਲ ਕੋਈ ਡਾਇਲੌਗ ਨਾ ਹੋਇਆ ਕਰੇ, ਹੈ ਨਾ? ਤੂੰ ਹੀ ਬਕ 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 ਕਰੀ ਜਾਏ ਸਾਰਾ ਦਿਨ ਹੈ। ਅਸੀਂ ਜੇ ਚਾਰ ਡਾਇਲੌਗ ਫਿਲਮ ਦੇ ਵਿੱਚ ਬੋਲ ਲੈਂਦੇ ਆ ਤਾਂ ਤੇਰੇ ਢਿੱਡ 'ਚ ਪੀੜ ਹੋ ਜਾਂਦੀ ਹੈ। ਅਸੀਂ ਵੀ ਬਾਲ ਬੱਚੇ ਪਾਲਨੇ, ਸਾਡੇ ਢਿੱਡ ਤੇ ਕਿਉਂ ਲੱਤ ਮਾਰ ਰਹੇ ਆ ਤੂੰ? ਹੈਂ? ਹੁਣ ਜੇ ਮੈਂ ਹੀ ਚੁੱਪ ਹੋ ਗਿਆ ਭਾਈ, ਲੋਕੀ ਕਹਿੰਦੇ ਯਾਰ ਤੇਰੇ ਡਾਇਲੌਗ ਬੜੇ ਵਧੀਆ ਲੱਗਦੇ, ਹੁਣ ਮੈਨੂੰ ਚੁੱਪ ਕਰਾਤਾ, ਅਗਲੀ ਫਿਲਮ 'ਚ ਮੈਨੂੰ ਅੰਨਾ ਬਣਾ ਦੇਣਗੇ ਵੀ ਮੈਂ ਦੇਖਾਂ ਵੀ ਨਾ, ਅਗ ਉਹ ਤੋਂ ਅਗਲੀ ਫਿਲਮ 'ਚ ਬੋਲਾ ਬਣਾ ਦੇਣਗੇ। ਮੇਰਾ ਤਾਂ ਹੋ ਗਿਆ ਨਾ, ਮੇਰੀ ਰੇਹੜੀ ਬੰਦ ਹੋ ਗਈ।
ਨਹੀਂ ਨਹੀਂ ਸਰ, ਜਿੰਨੀ ਵਧੀਆ ਤੁਸੀਂ ਐਕਟਿੰਗ ਕਰਦੇ ਹੋ, ਜਿੰਨਾ ਪੰਜਾਬ ਨੂੰ ਹਸਾਉਂਦੇ ਹੋ, ਤੁਹਾਡੀ ਰੇਹੜੀ ਕਦੀ ਨਹੀਂ ਬੰਦ ਹੋ ਸਕਦੀ। ਉਹ ਰੇਹੜੀ ਮਾਲ ਬਣ ਰਹੀ ਹੈ।
ਉਹ ਹੁਣ ਚਮਚਾਗਿਰੀ ਨਾ ਕਰ, ਮੈਂ ਜਾਣਦਾ ਤੈਨੂੰ ਪੱਕ ਪੱਕ, ਮੈਂ ਜਾਣਦਾ ਤੈਨੂੰ, ਬੜਾ ਆਇਆ ਤੂੰ ਦੀਪਕ। ਅੱਜ ਤੇਰਾ ਦੀਪਕ ਫੂਕ ਮਾਰ ਕੇ ਬੁਝਾਊਂਗਾ।
ਨਾ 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 ਬੀਐਨ ਜੀ, ਦੇਖ ਵੀ ਪੱਕ ਪੱਕ ਬੀਐਨ ਨੇ ਜੋ ਬੋਲਿਆ ਵੈਸੇ ਸੱਚ ਬੋਲਿਆ, ਤੇ ਮੈਂ ਮੰਨਦਾ ਕਿ ਮੋਰ ਤੁਹਾਡਾ ਦਿੱਤਾ ਹੈ ਬਣਾ ਹੈ, ਆਉਂਦੇ ਹੀ ਤੁਹਾਨੂੰ ਗੋਡਿਆਂ ਥੱਲੇ ਲੈ ਲਿਆ ਹਾਂਜੀ, ਕਿਉਂਕਿ ਅਸੀਂ ਅਰਜੁਨ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਹੋਏ ਹਾਂ ਜਿਹੜੀ ਪੰਜ ਮਈ ਨੂੰ ਰਿਲੀਜ਼ ਹੋ ਰਹੀ ਹੈ।
ਜੀ। ਨਾ ਲੈ ਲਾ।
ਤੇ ਸਭ ਤੋਂ ਪਹਿਲਾਂ ਅਸੀਂ, ਮੈਂ ਤੇ ਪ੍ਰਾਚੀ ਜੀ ਜਿਹੜੀ ਸਾਡੀ ਫਿਲਮ ਦੀ ਹੀਰੋਇਨ ਹੈ, ਤੇ ਆਪਣੇ ਰੇਡੀਓ ਮਿਰਚੀ ਵਾਲਿਆਂ ਨੂੰ, ਜਿਹਦੇ ਦਰਸ਼ਕ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿ ਰਹੇ ਹਾਂ।
ਓ ਮਾਈ ਗॉड। ਹੂੰ ਜੀ। ਆ।
ਉਹ ਮੈਂ ਵੀ ਜੀ ਉਦੋਂ ਉਦੋਂ ਗੁੱਸੇ 'ਚ ਸੀ, ਮੈਂ ਵੀ ਮੈਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿ ਰਿਹਾ।
सर, अब आप मुझे नहीं बोलने दे रहे हो।
ਉਹ ਯਾਰ, ਮੈਂ ਆਪਣੀ ਫਰਸਟ੍ਰੇਸ਼ਨ ਕਿੱਥੇ ਕੱਢਾਂ?
ਨਹੀਂ ਵੀ ਸਾਡੇ।
ਉਹ ਮੇਰੀ ਤਾਂ ਵਾਈਫ ਮੈਨੂੰ ਕਹਿਣ ਲੱਗੀ, ਕਹਿੰਦੀ ਹੁਣ ਸੁੱਤੇ ਸੁੱਤੇ ਤੁਸੀਂ ਬੜਬੜਾਉਂਦੇ ਰਹਿੰਦੇ। ਮੈਂ ਕਿਹਾ ਦਿਨੇ ਮੈਨੂੰ ਕੋਈ ਬੋਲਣ ਹੀ ਨਹੀਂ ਦਿੰਦਾ।